ਇਹਦੇ ਵਿੱਚ ਦੱਸਿਆ ਗਿਆ ਵੀ ਕਿਵੇਂ ਤੁਸੀਂ ਆਪਣੀ ਜਿਹੜੀ ਪਹਿਚਾਣ ਆ, ਆਪਣੇ ਆਪ ਦੀ, ਜੋ ਤੁ- ਤੁਸੀਂ ਚੀਜ਼ ਨੂੰ ਜ- ਸਿਰਜਿਆ ਹੈ, ਜਿਹਨੂੰ ਤੁਸੀਂ ਕ੍ਰੀਏਟ ਕੀਤਾ ਹੈ, ਤਾਂ ਤੁਸੀਂ ਉਹਨੂੰ ਸੇਫ ਕਿੱਦਾਂ ਰੱਖਣਾ ਹੈ। ਅੱਜ ਦਾ ਜਿਹੜਾ ਸਿਨੇਮਾ ਹੈ, ਆਪਾਂ ਪਿਛਲਾ ਸਿਨੇਮਾ ਦੇਖਦੇ ਹਾਂ, ਬਹੁਤ ਰਾਈਜ਼ ਕੀਤਾ ਸਾਡੇ ਪੰਜਾਬ ਦੇ ਸਿਨੇਮੇ ਨੇ।
ਅ, ਮੈਡਮ, ਅ, ਸਭ ਤੋਂ ਪਹਿਲਾਂ ਸਵਾਗਤ ਹੈ। ਅ, Amar Noorie ਸਾਡੇ ਨਾਲ ਨੇ। ਕਿੱਦਾਂ ਲੱਗੀ ਮੂਵੀ ਜੀ?
ਬਹੁਤ ਵਧੀਆ, ਅਸੀਂ ਬਹੁਤ ਚੀਕਾਂ ਮਾਰੀਆਂ, ਬਹੁਤ ਖੁਸ਼ ਹੋਏ ਔਰ ਇੰਨਾ ਐਂਟਰਟੇਨ ਹੋਇਆ ਸਾਰਿਆਂ ਦਾ। ਬਹੁਤ ਸੋਹਣੀ ਮੂਵੀ ਆ, ਸਟੋਰੀ ਵੀ ਅੱਛੀ ਆ। ਸਾਰਿਆਂ ਨੇ, ਜਿੰਨੀ ਸਟਾਰ ਕਾਸਟਿੰਗ ਆ, ਉਹ ਸਾਰਿਆਂ ਨੇ ਬਹੁਤ ਬਾਕਮਾਲ ਦਾ ਕੰਮ ਕੀਤਾ। ਮਿਊਜ਼ਿਕ ਜੈਦੇਵ ਜੀ ਦਾ, ਗਾਣੇ ਸਾਰੇ ਸੋਹਣੇ ਆ, ਯੁਵਰਾਜ ਹੋਰਾਂ ਨੇ ਗਾਏ ਨੇ, ਸਿਮਰ ਸਿੰਮੀ ਨੇ ਗਾਏ ਔਰ ਸਾਡੇ ਭਾਜੀ ਵੱਡੇ ਪਦਮ ਸ਼੍ਰੀ ਹੰਸਰਾਜ ਹੰਸ ਜੀ, ਉਹਨਾਂ ਦਾ ਗਾਣਾ ਤਾਂ ਫਿਰ ਸੁਪਰ ਹੈ, ਬਹੁਤ ਵਧੀਆ ਗਾਣਾ ਸੀ ਇਹਦੇ ਵਿੱਚ।
ਜੇਕਰ ਅਸੀਂ ਲਿਰਿਕਸ ਜਿਹੜੇ ਕਾਪੀਰਾਈਟ ਜਾਂ ਕਿਸੇ ਦੇ ਗਾਣੇ ਚੋਰੀ ਹੋਏ, ਤੁਸੀਂ ਪੁਰਾਣੇ ਸਮੇਂ ਦੇ ਸਿੰਗਰ, ਉਸ ਸਮੇਂ ਚੀਜ਼ਾਂ ਨਹੀਂ ਹੁੰਦੀਆਂ ਸੀ, ਪਰ ਅੱਜ ਉਹ ਚੀਜ਼ਾਂ ਕਿਤੇ ਨਾ ਕਿਤੇ ਸਿੰਗਰਾਂ ਤੇ ਹੈਵੀ ਹੁੰਦੀਆਂ ਜਾਂ ਰਾਈਟਰ ਤੇ ਹੈਵੀ ਹੁੰਦੀਆਂ ਨੇ।
ਹਾਂ ਬਿਲਕੁਲ, ਇਹਦੇ ਵਿੱਚ ਦੱਸਿਆ ਗਿਆ ਵੀ ਕਿਵੇਂ ਤੁਸੀਂ ਆਪਣੀ ਜਿਹੜੀ ਪਹਿਚਾਣ ਆ, ਆਪਣੇ ਆਪ ਦੀ, ਜੋ ਤੁ- ਤੁਸੀਂ ਚੀਜ਼ ਨੂੰ ਜ- ਸਿਰਜਿਆ ਹੈ, ਜਿਹਨੂੰ ਤੁਸੀਂ ਕ੍ਰੀਏਟ ਕੀਤਾ ਹੈ, ਤਾਂ ਤੁਸੀਂ ਉਹਨੂੰ ਸੇਫ ਕਿੱਦਾਂ ਰੱਖਣਾ ਹੈ। ਬਾਕੀ ਜਿਹੜੇ ਅੰਦਰੋਂ ਸਿਰਜਦੇ ਨੇ ਨਾ ਰੂਹ ਤੋਂ ਚੀਜ਼ਾਂ, ਉਹ ਕਦੇ ਕੋਈ ਕਿਸੇ ਦੀਆਂ ਹੋ ਨਹੀਂ ਸਕਦੀਆਂ, ਉਹਦੀ ਉਸੇ ਦੀਆਂ ਰਹਿਣਗੀਆਂ ਜਿਹਨੇ ਅੰਦਰੋਂ ਸਿਰਜੀ ਆ। ਤੇ ਕਿਉਂਕਿ ਉਹ ਪ੍ਰਮਾਤਮਾ ਦਾ ਇੱਕ ਆਸ਼ੀਰਵਾਦ ਹੁੰਦਾ, ਉਹ ਤੁਹਾਡਾ ਹੱਕ ਆ, ਉਹ ਤੁਹਾਡੇ ਕੋਲੇ ਰਹੇਗਾ, ਕੋਈ ਲੈ ਕੇ ਨਹੀਂ ਜਾ ਸਕਦਾ।
ਪਰਿਵਾਰਿਕ ਮੂਵੀ ਹੈਗੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਕਿਉਂਕਿ ਤੁਸੀਂ ਫਿਲਮ ਇੰਡਸਟਰੀ ਦਾ ਅਸੀਂ ਕਹਿ ਸਕਦੇ ਹਾਂ ਬੋਰਡ ਹੈਗੇ, ਕਿਉਂਕਿ ਬਹੁਤ ਪੁਰਾਣਾ ਤੁਸੀਂ ਉਹ ਸਿਨੇਮਾ ਦੇਖਿਆ ਜਦੋਂ ਰੀਲਾਂ ਦਾ ਸਮਾਂ ਹੁੰਦਾ ਸੀ, ਵੀ ਸੀ ਆਰ ਹੁੰਦਾ ਸੀ। ਇਹ ਚੀਜ਼ਾਂ ਨੂੰ ਦੇਖ ਕੇ ਕਿੰਨੀ ਖੁਸ਼ੀ ਮਿਲਦੀ ਹੈ?
ਬਹੁਤ, ਕਿਉਂਕਿ ਸਿਨੇਮੇਗ੍ਰਾਫੀ ਜਿਹੜੀ ਆ ਬਹੁਤ ਕਮਾਲ ਦੀ ਆ, ਬ- ਬਹੁਤ ਹੀ ਅੱਛਾ, ਅ- ਅ- ਬਹੁਤ ਹੀ ਵਧੀਆ ਲੱਗਿਆ ਮੈਨੂੰ। ਅੱਜ ਦਾ ਜਿਹੜਾ ਸਿਨੇਮਾ ਹੈ, ਆਪਾਂ ਪਿਛਲਾ ਸਿਨੇਮਾ ਦੇਖਦੇ ਹਾਂ, ਬਹੁਤ ਰਾਈਜ਼ ਕੀਤਾ ਸਾਡੇ ਪੰਜਾਬ ਦੇ ਸਿਨੇਮੇ ਨੇ, ਬਹੁਤ ਵਧੀਆ ਲੱਗਿਆ।
ਪਹਿਲਾਂ ਪਹਿਲਾਂ ਜਦੋਂ ਮੂਵੀ ਹੁੰਦੀ ਸੀ ਪੁਰਾਣੇ, ਉਸ ਸਮੇਂ ਜਿਹੜੇ ਸੀਨ ਕਰਨੇ, ਤੁਸੀਂ ਵੀ ਉਦੋਂ ਫਿਲਮਾਂ 'ਚ ਕੰਮ ਕਰਦੇ, ਕਿੰਨੇ ਔਖੇ ਹੁੰਦੇ ਸੀ। ਅੱਜ ਕੱਲ੍ਹ ਤਾਂ ਉਹ ਵੀ ਸੀਨ ਸ਼ਾਇਦ ਸੌਖੇ ਹੋਣੇ। ਕੋਈ ਯਾਦਦਾਸ਼ਤ ਹੈਗੀ ਪੁਰਾਣੀ ਕੋਈ ਫਿਲਮਾਂ ਦੇ ਵਿੱਚ ਜਿਹੜੀ ਸੀਨ ਕਰਨਾ ਮੁਸ਼ਕਲ ਹੁੰਦਾ ਅੱਜ ਦੇ ਕੰਪੈਰੀਟਿਵ ਕਰੀਏ ਤਾਂ?
ਹੁਣ ਟੈਕਨੀਕਲੀ ਬਹੁਤ ਸਾਊਂਡ ਹੋ ਚੁੱਕਿਆ ਸਾਰਾ ਕੁਝ। ਪਹਿਲਾਂ ਜ਼ਮਾਨੇ ਦੇ ਵਿੱਚ ਇੱਕੋ ਹੀ ਟੇਕ ਦੇ ਵਿੱਚ ਤੁਸੀਂ ਐਡੇ ਐਡੇ ਲੰਬੇ ਲੰਬੇ ਡਾਇਲੋਗ ਬੋਲਣੇ ਸੀ, ਪੂਰਾ ਪੈਰਾ ਯਾਦ ਕਰਨਾ ਪੈਣਾ ਸੀਗਾ। ਤੇ ਹੁਣ ਇੱਦਾਂ ਹੈਗਾ ਕਿ ਕਟਿੰਗਸ ਬਹੁਤ ਮਿਲਦੀਆਂ ਨੇ, ਤੇ ਉਦੋਂ ਇੰਨੀਆਂ ਕਟਿੰਗਸ ਨਹੀਂ ਸੀ ਹੁੰਦੀਆਂ, ਮਜ਼ਾ ਵੀ ਨਹੀਂ ਸੀ ਆਉਂਦਾ। ਅ, ਜਦੋਂ ਫਿਲਮ ਆਪਾਂ ਦੇਖਦੇ ਸੀ, ਬੋਰ ਹੋ ਜਾਂਦਾ ਸੀ ਬੰਦਾ, ਬਹੁਤ ਲੰਬੇ ਲੰਬੇ ਸ਼ਾਟ ਚੱਲਦੇ ਹੁੰਦੇ ਸੀਗੇ। ਪਰ ਅੱਜ ਦਾ ਜ਼ਮਾਨਾ, ਅੱਜ ਦੇ ਬੱਚੇ ਜਿਹੜੇ ਡਾਇਰੈਕਟਰ ਨੇ ਜਾਂ ਡੀਓਪੀ ਨੇ, ਬਹੁਤ ਕਮਾਲ ਦਾ ਕੰਮ ਕਰਦੇ ਆ।
ਉਦੋਂ ਮੁੱਕੇ ਮੱਕੇ ਜਿਹੜੇ ਹੁੰਦੇ ਰਿਐਲਿਟੀ 'ਚ ਵੱਜ ਜਾਂਦੇ ਸੀ ਨਾ, ਥੱਪੜ ਥੁੱਪੜ ਜਿਹੜੇ
ਆ ਬਿਲਕੁਲ ਬਿਲਕੁਲ ਬਿਲਕੁਲ, ਹਾਂ, ਲੱਗ ਜਾਂਦੇ ਸੀਗੇ। ਪਰ ਹੁਣ ਬਹੁਤ ਟੈਕਨੀਕ ਜਿਹੜੀ ਹੈਗੀ ਫਾਸਟ ਹੋ ਚੁੱਕੀ ਹੈ, ਅ, ਬਹੁਤ ਵਧੀਆ ਕੰਮ ਹੋ ਰਿਹਾ ਸਿਨੇਮੇ 'ਚ।
ਅੱਖਾਂ ਬਹੁਤ ਸੋਹਣੀਆਂ ਲੱਗ ਰਹੀਆਂ ਤੁਹਾਡੀਆਂ।
Thank you, thank you, thank you, thank you. ਇਹਦੇ ਵਿੱਚ ਦੱਸਿਆ ਗਿਆ ਵੀ ਕਿਵੇਂ ਤੁਸੀਂ ਆਪਣੀ ਜਿਹੜੀ ਪਹਿਚਾਣ ਆ, ਆਪਣੇ ਆਪ ਦੀ, ਜੋ ਤੁ- ਤੁਸੀਂ ਚੀਜ਼ ਨੂੰ ਜ- ਸਿਰਜਿਆ ਹੈ, ਜਿਹਨੂੰ ਤੁਸੀਂ ਕ੍ਰੀਏਟ ਕੀਤਾ ਹੈ, ਤਾਂ ਤੁਸੀਂ ਉਹਨੂੰ ਸੇਫ ਕਿੱਦਾਂ ਰੱਖਣਾ ਹੈ। ਅੱਜ ਦਾ ਜਿਹੜਾ ਸਿਨੇਮਾ ਹੈ, ਆਪਾਂ ਪਿਛਲਾ ਸਿਨੇਮਾ ਦੇਖਦੇ ਹਾਂ, ਬਹੁਤ ਰਾਈਜ਼ ਕੀਤਾ ਸਾਡੇ ਪੰਜਾਬ ਦੇ ਸਿਨੇਮੇ ਨੇ।
ਅ, ਮੈਡਮ, ਅ, ਸਭ ਤੋਂ ਪਹਿਲਾਂ ਸਵਾਗਤ ਹੈ, ਅ, Amar Noorie ਸਾਡੇ ਨਾਲ ਨੇ। ਕਿੱਦਾਂ ਲੱਗੀ ਮੂਵੀ ਜੀ?
ਬਹੁਤ ਵਧੀਆ, ਅਸੀਂ ਬਹੁਤ ਚੀਕਾਂ ਮਾਰੀਆਂ, ਬਹੁਤ ਖੁਸ਼ ਹੋਏ ਔਰ ਇੰਨਾ ਐਂਟਰਟੇਨ ਹੋਇਆ ਸਾਰਿਆਂ ਦਾ। ਬਹੁਤ ਸੋਹਣੀ ਮੂਵੀ ਆ, ਸਟੋਰੀ ਵੀ ਅੱਛੀ ਆ। ਸਾਰਿਆਂ ਨੇ, ਜਿੰਨੀ ਸਟਾਰ ਕਾਸਟਿੰਗ ਆ, ਉਹ ਸਾਰਿਆਂ ਨੇ ਬਹੁਤ ਬਾਕਮਾਲ ਦਾ ਕੰਮ ਕੀਤਾ। ਮਿਊਜ਼ਿਕ ਜੈਦੇਵ ਜੀ ਦਾ, ਗਾਣੇ ਸਾਰੇ ਸੋਹਣੇ ਆ, ਯੁਵਰਾਜ ਹੋਰਾਂ ਨੇ ਗਾਏ ਨੇ, ਸਿਮਰ ਸਿੰਮੀ ਨੇ ਗਾਏ ਔਰ ਸਾਡੇ ਭਾਜੀ ਵੱਡੇ ਪਦਮ ਸ਼੍ਰੀ ਹੰਸਰਾਜ ਹੰਸ ਜੀ, ਉਹਨਾਂ ਦਾ ਗਾਣਾ ਤਾਂ ਫਿਰ ਸੁਪਰ ਹੈ, ਬਹੁਤ ਵਧੀਆ ਗਾਣਾ ਸੀ ਇਹਦੇ ਵਿੱਚ।
ਜੇਕਰ ਅਸੀਂ ਲਿਰਿਕਸ ਜਿਹੜੇ ਕਾਪੀਰਾਈਟ ਜਾਂ ਕਿਸੇ ਦੇ ਗਾਣੇ ਚੋਰੀ ਹੋਏ, ਤੁਸੀਂ ਪੁਰਾਣੇ ਸਮੇਂ ਦੇ ਸਿੰਗਰ, ਉਸ ਸਮੇਂ ਚੀਜ਼ਾਂ ਨਹੀਂ ਹੁੰਦੀਆਂ ਸੀ, ਪਰ ਅੱਜ ਉਹ ਚੀਜ਼ਾਂ ਕਿਤੇ ਨਾ ਕਿਤੇ ਸਿੰਗਰਾਂ ਤੇ ਹੈਵੀ ਹੁੰਦੀਆਂ ਜਾਂ ਰਾਈਟਰ ਤੇ ਹੈਵੀ ਹੁੰਦੀਆਂ ਨੇ।
ਹਾਂ ਬਿਲਕੁਲ, ਇਹਦੇ ਵਿੱਚ ਦੱਸਿਆ ਗਿਆ ਵੀ ਕਿਵੇਂ ਤੁਸੀਂ ਆਪਣੀ ਜਿਹੜੀ ਪਹਿਚਾਣ ਆ, ਆਪਣੇ ਆਪ ਦੀ, ਜੋ ਤੁ- ਤੁਸੀਂ ਚੀਜ਼ ਨੂੰ ਜ- ਸਿਰਜਿਆ ਹੈ, ਜਿਹਨੂੰ ਤੁਸੀਂ ਕ੍ਰੀਏਟ ਕੀਤਾ ਹੈ, ਤਾਂ ਤੁਸੀਂ ਉਹਨੂੰ ਸੇਫ ਕਿੱਦਾਂ ਰੱਖਣਾ ਹੈ। ਬਾਕੀ ਜਿਹੜੇ ਅੰਦਰੋਂ ਸਿਰਜਦੇ ਨੇ ਨਾ ਰੂਹ ਤੋਂ ਚੀਜ਼ਾਂ, ਉਹ ਕਦੇ ਕੋਈ ਕਿਸੇ ਦੀਆਂ ਹੋ ਨਹੀਂ ਸਕਦੀਆਂ, ਉਹਦੀ ਉਸੇ ਦੀਆਂ ਰਹਿਣਗੀਆਂ ਜਿਹਨੇ ਅੰਦਰੋਂ ਸਿਰਜੀ ਆ। ਤੇ ਕਿਉਂਕਿ ਉਹ ਪਰਮਾਤਮਾ ਦਾ ਇੱਕ ਆਸ਼ੀਰਵਾਦ ਹੁੰਦਾ, ਉਹ ਤੁਹਾਡਾ ਹੱਕ ਆ, ਉਹ ਤੁਹਾਡੇ ਕੋਲੇ ਰਹੇਗਾ, ਕੋਈ ਲੈ ਕੇ ਨਹੀਂ ਜਾ ਸਕਦਾ।
ਪਰਿਵਾਰਿਕ ਮੂਵੀ ਹੈਗੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕਿਉਂਕਿ ਤੁਸੀਂ ਫਿਲਮ ਇੰਡਸਟਰੀ ਦਾ ਅਸੀਂ ਕਹਿ ਸਕਦੇ ਹਾਂ ਬੋਰਡ ਹੈਗੇ, ਕਿਉਂਕਿ ਬਹੁਤ ਪੁਰਾਣਾ ਤੁਸੀਂ ਉਹ ਸਿਨੇਮਾ ਦੇਖਿਆ ਜਦੋਂ ਰੀਲਾਂ ਦਾ ਸਮਾਂ ਹੁੰਦਾ ਸੀ, ਵੀ ਸੀ ਆਰ ਹੁੰਦਾ ਸੀ, ਇਹ ਚੀਜ਼ਾਂ ਨੂੰ ਦੇਖ ਕੇ ਕਿੰਨੀ ਖੁਸ਼ੀ ਮਿਲਦੀ ਹੈ?
ਬਹੁਤ, ਕਿਉਂਕਿ ਸਿਨੇਮੇਗ੍ਰਾਫੀ ਜਿਹੜੀ ਆ ਬਹੁਤ ਕਮਾਲ ਦੀ ਆ, ਬ- ਬਹੁਤ ਹੀ ਅੱਛਾ, ਅ- ਅ- ਬਹੁਤ ਹੀ ਵਧੀਆ ਲੱਗਿਆ ਮੈਨੂੰ। ਅੱਜ ਦਾ ਜਿਹੜਾ ਸਿਨੇਮਾ ਹੈ, ਆਪਾਂ ਪਿਛਲਾ ਸਿਨੇਮਾ ਦੇਖਦੇ ਹਾਂ, ਬਹੁਤ ਰਾਈਜ਼ ਕੀਤਾ ਸਾਡੇ ਪੰਜਾਬ ਦੇ ਸਿਨੇਮੇ ਨੇ, ਬਹੁਤ ਵਧੀਆ ਲੱਗਿਆ।
ਪਹਿਲਾਂ ਪਹਿਲਾਂ ਜਦੋਂ ਮੂਵੀ ਹੁੰਦੀ ਸੀ ਪੁਰਾਣੇ, ਉਸ ਸਮੇਂ ਜਿਹੜੇ ਸੀਨ ਕਰਨੇ, ਤੁਸੀਂ ਵੀ ਉਦੋਂ ਫਿਲਮਾਂ 'ਚ ਕੰਮ ਕਰਦੇ, ਕਿੰਨੇ ਔਖੇ ਹੁੰਦੇ ਸੀ। ਅੱਜ ਕੱਲ੍ਹ ਤਾਂ ਉਹ ਵੀ ਸੀਨ ਸ਼ਾਇਦ ਸੌਖੇ ਹੋਣੇ। ਕੋਈ ਯਾਦਦਾਸ਼ਤ ਹੈਗੀ ਪੁਰਾਣੀ ਕੋਈ ਫਿਲਮਾਂ ਦੇ ਵਿੱਚ ਜਿਹੜੀ ਸੀਨ ਕਰਨਾ ਮੁਸ਼ਕਲ ਹੁੰਦਾ ਅੱਜ ਦੇ ਕੰਪੈਰੀਟਿਵ ਕਰੀਏ ਤਾਂ?
ਹੁਣ ਟੈਕਨੀਕਲੀ ਬਹੁਤ ਸਾਊਂਡ ਹੋ ਚੁੱਕਿਆ ਸਾਰਾ ਕੁਝ। ਪਹਿਲਾਂ ਜ਼ਮਾਨੇ ਦੇ ਵਿੱਚ ਇੱਕੋ ਹੀ ਟੇਕ ਦੇ ਵਿੱਚ ਤੁਸੀਂ ਐਡੇ ਐਡੇ ਲੰਬੇ ਲੰਬੇ ਡਾਇਲੋਗ ਬੋਲਣੇ ਸੀ, ਪੂਰਾ ਪੈਰਾ ਯਾਦ ਕਰਨਾ ਪੈਣਾ ਸੀਗਾ। ਤੇ ਹੁਣ ਇੱਦਾਂ ਹੈਗਾ ਕਿ ਕਟਿੰਗਸ ਬਹੁਤ ਮਿਲਦੀਆਂ ਨੇ, ਤੇ ਉਦੋਂ ਇੰਨੀਆਂ ਕਟਿੰਗਸ ਨਹੀਂ ਸੀ ਹੁੰਦੀਆਂ, ਮਜ਼ਾ ਵੀ ਨਹੀਂ ਸੀ ਆਉਂਦਾ। ਅ, ਜਦੋਂ ਫਿਲਮ ਆਪਾਂ ਦੇਖਦੇ ਸੀ, ਬੋਰ ਹੋ ਜਾਂਦਾ ਸੀ ਬੰਦਾ, ਬਹੁਤ ਲੰਬੇ ਲੰਬੇ ਸ਼ਾਟ ਚੱਲਦੇ ਹੁੰਦੇ ਸੀਗੇ। ਪਰ ਅੱਜ ਦਾ ਜ਼ਮਾਨਾ, ਅੱਜ ਦੇ ਬੱਚੇ ਜਿਹੜੇ ਡਾਇਰੈਕਟਰ ਨੇ ਜਾਂ ਡੀਓਪੀ ਨੇ, ਬਹੁਤ ਕਮਾਲ ਦਾ ਕੰਮ ਕਰਦੇ ਆ।
ਉਦੋਂ ਮੁੱਕੇ ਮੱਕੇ ਜਿਹੜੇ ਹੁੰਦੇ ਰਿਐਲਿਟੀ 'ਚ ਵੱਜ ਜਾਂਦੇ ਸੀ ਨਾ, ਥੱਪੜ ਥੁੱਪੜ ਜਿਹੜੇ ਹੁੰਦੇ ਸੀ।
ਆ ਬਿਲਕੁਲ ਬਿਲਕੁਲ ਬਿਲਕੁਲ, ਹਾਂ, ਲੱਗ ਜਾਂਦੇ ਸੀਗੇ। ਪਰ ਹੁਣ ਬਹੁਤ ਟੈਕਨੀਕ ਜਿਹੜੀ ਹੈਗੀ ਫਾਸਟ ਹੋ ਚੁੱਕੀ ਹੈ, ਬਹੁਤ ਵਧੀਆ ਕੰਮ ਹੋ ਰਿਹਾ ਸਿਨੇਮੇ 'ਚ।
ਅੱਖਾਂ ਬਹੁਤ ਸੋਹਣੀਆਂ ਲੱਗ ਰਹੀਆਂ ਤੁਹਾਡੀਆਂ।
Thank you, thank you, thank you, thank you.